ਫਸਟ ਕਲਾਸ ਆ, ਚੈੱਕ ਕਰੋ।
ਫਸਟ ਕੁਆਲਿਟੀ ਪੂਰੀ ਵਧੀਆ ਯਾਰ।
ਮੈਂ ਇੱਧਰ ਯਾਰ, ਇੱਧਰਲੇ ਪਾਸੇ ਰੱਖਾਂਗੇ, ਜੇ ਆਪਾਂ ਇੱਧਰ ਨੂੰ ਚੜਾਵਾਂਗੇ ਤਾਂ ਐ ਨੇ ਐ ਹੋਊਗਾ। ਆਈ ਰਾਜ ਉਹ ਪਤੰਗ ਪਤੰਗ ਹੀ ਪਤੰਗ ਕਰਤੇ ਅੱਜ ਬਾਬੇ, ਉਹ ਪਤੰਗ ਹੀ ਪਤੰਗ। ਲੈ ਜਾਓ ਲੈ ਜਾਓ, ਚੱਕ ਓਏ।
ਲੈ ਜੋ ਲੈ ਜੋ ਲੈ ਜੋ। ਆਹ ਤਾਂ ਦਿਖਾਈ ਨਹੀਂ ਹੋਣਾ, ਆਹ ਤਾਂ ਦਿਖਾਈ ਨਹੀਂ ਹੁੰਦਾ।
ਉਹ ਲ- ਕਿੱਥੋਂ ਲਾਹੀ ਜਾਂਦਾ ਭਾਜੀ? ਆਹ ਚੈੱਕ ਕਰੋ ਯਾਰ, ਆਹ ਚੈੱਕ ਕਰੋ, ਆਹ ਵਾਲਾ ਦੇਖੋ, ਆਹ ਡਿਜ਼ਾਈਨ ਚੈੱਕ ਕਰੋ ਗਾਇਸ, ਚੈੱਕ ਕਰੋ ਤੇ ਇੱਧਰ ਆਹ ਡਿਜ਼ਾਈਨ ਚੈੱਕ ਕਰੋ ਯਾਰ। ਮੈਂ ਹੈਰਾਨ ਆ, ਪਿੰਡ 'ਚ ਇੰਨੀ ਘੈਂਟ ਦੁਕਾਨ, ਉਹ ਵੀ ਸਪੈਸ਼ਲੀ ਪਤੰਗਾਂ ਵਾਲੀ ਗਾਇਸ। ਹੋਰ ਕੀ ਭਾਲਦੇ ਹੋ? ਤੇ ਚੱਕ ਲਓ ਯਾਰ, ਬਸੰਤ ਪੰਚਮੀ ਆ ਗਈ ਤਾਂ ਪਤੰਗ ਪੂਰੇ ਚੱਕ ਲਓ। ਆਹ ਆ ਗਏ ਛੋਟੇ ਪਰਿਆਂ ਦੀ ਬੱਚਿਆਂ ਲਈ, ਆਹ ਆ ਗਈਆਂ ਦੇਖੋ ਜੀ। ਤੇ ਇੱਧਰ ਦੇਖੋ ਸ਼ੇਰ ਆ ਗਿਆ, ਸ਼ੇਰ। ਮੈਂ ਪ੍ਰਿੰਟ ਪੂਰੇ ਵਧੀਆ ਕੀਤਾ, ਮੋਟੂ ਪਤਲੂ ਆ ਗਿਆ। ਆਹ ਆ ਗਈਆਂ ਦੂਜੀਆਂ ਆਪਣੀਆਂ ਪਰੀਆਂ ਬਈ, ਤੇਲ ਪੂਰੀ ਪੈਂਦੀ ਹੁੰਦੀ ਆ ਤੜਕੇ ਤੜਕੇ, ਆਹ ਚੜਾ ਲਿਓ, ਪੂਰੀ ਵਧੀਆ ਨਾ ਚਮਕੀਲੀਆਂ ਪਰੀਆਂ ਬਾਲੀਆਂ ਨੇ ਐ ਚੜਾਈ ਵਾਲੇ ਯਾਰ ਇਹਦਾ।
ਆਏ ਓਏ।
ਮੈਂ ਜੱਟ ਪੂਰਾ ਕਾਇਮ ਹੈ। ਤਾਂ hello guys, welcome back my channel ਜੀ। ਅੱਜ ਦੇ ਵਲੌਗ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਨਹੀਂ ਹੈ ਜੀ ਸਵਾਗਤ ਹੈ। ਬਾਬੂ ਕਿਵੇਂ ਤੁਸੀਂ ਚਾਹੁੰਦੇ ਸੀ ਪਤੰਗਾਂ ਵਾਲੇ ਵਲੌਗ, ਕਾਈਟ ਵਾਲੇ ਵਲੌਗ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਕਾਈਟ ਵਾਲਾ ਵਲੌਗ। ਤੇ ਚਲੋ ਫਿਰ ਕਰੀਏ ਆਪਾਂ ਆਪਣੇ ਵਲੌਗ ਨੂੰ ਦਵਾ ਸ਼ੁਰੂ। ਚਲੋ ਵੀ ਗੁਰਿਆ, ਦਿਖਾ ਪਹਿਲਾਂ ਪਤੰਗ ਕਿਹੜਾ।
ਆਹ ਦੇਖ ਭੂਤ ਵਾਲਾ ਜਾ ਪੂਰਾ ਘੈਂਟ ਪਤੰਗ ਆ, ਸਿਰਾ ਪਤੰਗ ਆ ਪੂਰਾ, ਬੰਬ ਆ ਪੂਰਾ।
ਮਾਂ ਦੇ ਪੁੱਤ ਨੇ ਪਹਿਲਾਂ ਭੂਤ ਹੀ ਚੱਕੀ ਆ ਹੈਂ, ਸਿਰਾਣਾ ਯਾਰ, ਪੂਰਾ ਬੰਬ। ਚੈੱਕ ਕਰੋ ਯਾਰ ਪਤੰਗ ਦਾ ਸਾਈਜ਼।
ਦੇਖ ਕੁਆਲਿਟੀ ਦੇਖ ਨਾਲੇ ਇਹਦੀ ਪੂਰੀ, ਤੀਲ ਤੂਲ ਪੂਰੀ ਮਜ਼ਬੂਤ ਆ, ਮਜ਼ਬੂਤੀ ਚ ਆ ਪੂਰਾ।
ਹਾਂ ਦੇਖੋ ਤੇਲ ਤੂਲ ਪੂਰੇ ਹੋ। ਹੋਰ ਤੇ ਹੋਰ ਲਿਆ ਚੱਕ, ਆਹ ਆਹ ਚੱਕ ਅੱਖਲ ਜਿਹਾ ਯਾਰ ਆਹ।
ਹੈਂ ਹੈਂ ਆਹ ਦੇਖ, ਆਹ ਦੇਖ, ਆਹ ਪੂਰਾ ਇਹ ਗੁਲਾਬੀ ਗੁਲਾਬੀ ਹੈ ਪੂਰਾ।
ਓਏ ਹਾਏ, ਗੁਲਾਬੀ ਕਲਰ। ਲੋ ਜੀ, ਜਿਨ੍ਹਾਂ ਨੂੰ ਵੀ ਪਿੰਕ ਕਲਰ ਪਸੰਦ ਆ, ਸਪੈਸ਼ਲੀ ਪਿੰਕ ਕਲਰ ਵਾਲਾ। ਤੇ ਇਹ ਦੁਕਾਨ ਦਾ ਨਾ ਮੈਂ ਤੁਹਾਨੂੰ ਪੂਰਾ ਜਿਹੜਾ ਐਡਰੈਸ ਉਹ ਪਾ ਦੂੰਗਾ। ਆਪਣੇ ਪਿੰਡ ਦੀ ਦੁਕਾਨ ਹੈ ਇਹ, ਬਾਵੇ ਦੀ ਹੱਟੀ। ਉਹਨਾਂ ਨੇ ਹੁਣ ਖੋਲੀ ਆ ਪੂਰੀ ਪਤੰਗਾਂ ਵਾਲੀ, ਦੇਖ ਸਕਦੇ ਹੋ ਤੇ ਪਤੰਗ ਹੀ ਪਤੰਗ ਭਰ ਰੱਖਿਆ ਤੇ ਪੂਰੀ ਵਧੀਆ ਦੁਕਾਨ ਆ ਯਾਰ।
ਆਹ ਦੇਖ, ਆਹ ਲੰਮ- ਲੰਮਾ ਜਿਹਾ ਪਤੰਗ ਕਿੰਨਾ ਸੋਹਣਾ ਆਹ ਦੇ।
ਓਏ ਹਾਂ, ਕੋਈ ਲੰਬਾ ਜਿਹਾ ਇਹ, ਇਹਨੂੰ ਕੀ ਕਹਿੰਦੇ? ਉਹ ਕਹਿੰਦੇ ਮੇਰੇ ਹਿਸਾਬ ਨਾਲ ਤਿਤਲੀ ਹਨਾ, ਆਪਣੇ ਤਾਂ ਤਿਤਲੀ ਕਹਿੰਦੇ ਇਹਨੂੰ।
ਤਿਤਲੀ ਤਾਂ ਹੋਰ ਹੁੰਦੀ ਹੋਊਗੀ।
ਨਹੀਂ, ਤਿਤਲੀ ਆ ਇਹ। ਤੇ ਬਾਕੀ ਪਤਾ ਨਹੀਂ ਬੋ ਕਈ ਪਾਸੇ ਬੋਤਲ ਵੀ ਕਹਿ ਦਿੰਦੇ ਯਾਰ ਇਹਨੂੰ,
ਝਾਬੂ ਨੀ, ਝਾਬੂ ਪਤੰਗ ਜਿਹਾ ਕਹਿੰਦੇ ਹੁੰਦੇ ਆ, ਉਹ ਕਿਹੜਾ ਹੁੰਦਾ?
ਪਤਾ ਨਹੀਂ ਕਿਹੜਾ ਵਾ। ਤੇ ਕਮੈਂਟ ਕਰਕੇ ਦੱਸਿਓ ਇਹਨੂੰ ਕੀ ਕਹਿੰਦੇ ਆ ਤੁਹਾਡੇ ਏਰੀਆ 'ਚ।
ਆਹ ਦੇਖ
ਆਹ ਦੇਖੋ ਬੱਚਿਆਂ ਵਾਲਾ ਓਏ ਤੂਫਾਨ, ਆਹ ਦੇਖੋ ਇਹ ਆ ਗਈਆਂ ਦੂਜੀਆਂ ਪਰੀਆਂ ਕਾਗਜ਼ ਵਾਲੀਆਂ, ਮੀਂਹ ਕਲੀ 'ਚ ਪੂਰੀ ਓਕੇ।
ਓਕੇ ਰਿਪੋਰਟ।
ਆਹ ਦਿਖਾ ਯਾਰ ਭੂਤ ਆਹ ਵਾਲੀ, ਆਹ ਵਾਲੀ ਭੂਤ ਚੱਕ ਲਹੂਗਾ ਲਹੂਗਾ ਲਹੂ ਚੱਕ ਫੜੀ।
ਆਹ ਪੂਰਾ ਲੈ ਜੂਗੇ।
ਆਹ ਭੂਤ ਵਾਲਾ ਦੇਖ ਬਾਬੇ, ਉਹ ਆਹ ਚੈੱਕ ਕਰੋ, ਆਹ ਦੇਖੋ ਭੂਤ ਡੇਂਜਰ ਓਏ, ਆਹ ਚੈੱਕ ਕਰੋ ਡੇਂਜਰ,
ਕੁਆਲਿਟੀ ਚੈੱਕ ਕਰੋ ਪਹਿਲਾਂ ਇਹਦੀ।
ਕੁਆਲਿਟੀ ਚੈੱਕ ਕਰੋ।
ਯਾਰ ਆਹ ਐਤਕੀ ਨਵਾਂ ਆਇਆ ਨਾ ਡਿਜ਼ਾਈਨ, ਹੱਡੀ ਲੱਗ ਗਿਆ। ਹਾਂ ਯਾਰ, ਪਤੰਗ ਦੇਖੋ ਵੱਡੇ ਬਹੁਤ ਆ ਯਾਰ ਪਤੰਗ।
ਹਾਂ, ਪੂਰੀ ਕੁਆਲਿਟੀ ਪੂਰੀ ਵਧੀਆ ਇਹਨਾਂ ਦੀ ਯਾਰ। ਹੋਰ ਇੱਕ ਤਾਂ ਹੁੰਦੇ ਨੇ ਯਾਰ, ਮੈਂ ਦੇਖਿਆ ਢਿੱਲੇ ਜਿਹੇ ਹੁੰਦੇ ਨੇਗੇ ਹਨਾ, ਉਹ ਹੋਰ ਹੀ ਹੁੰਦੇ ਨੇ, ਐ ਇਕੱਠੇ ਜਿਹੇ ਹੋਈ ਜਾਂਦੇ ਆ।
ਹਾਂ
ਤੀਲ ਦੇਖ, ਮਜ਼ਬੂਤੀ ਦੇਖ ਇਹਨਾਂ ਦੀ ਕਿੰਨੀ ਵਧੀਆ ਹੈਗੀ ਆਹ।
ਹਾਂ ਹਾਂ ਤੀਲ ਤਾਂ ਹੈਗੀ ਆ। ਤੇ ਇੱਧਰ ਆ ਗਿਆ ਜੀ ਆਪਣਾ ਸਿੱਧੂ ਬਾਈ, ਸਿੱਧੂ ਮੂਸੇ ਵਾਲਾ। ਤੇ ਇਹ ਛੋਟੇ ਆ ਗਏ ਜੀ ਪਤੰਗ। ਤੇ ਆਹ ਦੇਖੋ ਜੀ, ਇੱਧਰ ਆ ਗਈਆਂ, ਆਹ ਪਤੰਗ ਆ ਗਏ ਸੱਜ ਡੋਰੀਮੋਨ ਲਵਰ, ਚੱਕੋ ਜੀ ਡੋਰੀਮੋਨ ਲਵਰ। ਤੇ ਆਹ ਛੋਟੇ ਪਤੰਗ ਆ ਗਏ ਜੀ, ਤਾਂ ਛੋਟੇ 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 ਪਤੰਗ। ਆਹ ਚੈੱਕ ਕਰੋ ਬਾਬਿਓ, ਪਤੰਗ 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 ਹੀ ਕਰ ਦੇਣੇ ਅੱਜ ਆਪਾਂ ਪੂਰੇ। ਮੈਂ ਕਹਿਣਾ ਪਤੰਗ ਹੀ ਪਤੰਗ ਕਰ ਦੇਣੇ ਅੱਜ, ਪਤੰਗ ਹੀ ਪਤੰਗ। ਦੇਖੋ ਜੀ, ਆਹ ਡਿਜ਼ਾਈਨ ਦੇਖੋ ਸਹੀ ਹੈ, ਸਟੈਂਪ ਵਾਲਾ ਸਹੀ ਹੈ। ਆਹ ਇਹਦੇ ਨਾਲ ਦੀ ਆ ਗਿਆ ਤੇ ਆਹ ਪਿਛਲੇ ਨਾਲ ਦਾ। ਤੇ ਆਹ ਦੇਖੋ ਜੀ, ਆ ਗਏ U S A U S A U S A. ਉਰੇ ਆਹ ਪਤੰਗ ਕੱਢ ਯਾਰ, ਆਹ ਪੰਡਾ ਆ।
ਆਹ ਦੇ ਓਏ, ਆਹ ਕਿੰਨੇ ਸੋਹਣੇ ਪਤੰਗ ਨੇ ਹਨਾ, ਆਹ ਤਾਂ ਦੇਖੀ ਨਹੀਂ ਆਪਾਂ ਨਾ।
ਮੈਂ ਤੈਂ ਦੇਖਿਆ ਨਹੀਂ? ਮੈਂ ਤਾਂ ਦੇਖਿਆ ਬਈ, ਤੈਂ ਨਹੀਂ ਦੇਖਿਆ ਹੈ।
ਆਹ ਮੈਂ ਤਾਂ ਨਿਗਾਹ ਹੀ ਨਹੀਂ ਮਾਰੀ ਇੱਧਰ, ਆਹ ਦੇ ਦੇਖ
ਨਹੀਂ ਯਾਰ ਬਈ, ਪਤੰਗ ਘੈਂਟ ਆ ਯਾਰ। ਦੇਖੋ ਪਤੰਗ ਵਾਟਰ ਪੇਪਰ ਦਾ ਬਣਾਇਆ ਹੋਇਆ ਓਏ, ਚੈੱਕ ਕਰੋ ਬਾਬਿਓ।
ਕੁਆਲਿਟੀ, ਕੁਆਲਿਟੀ
ਸਾਈਜ਼ ਪਤੰਗ ਵਾਲੀ ਤੀਲ ਤੂਲ ਪੂਰੀ ਫਸਟ ਕਲਾਸ ਆ, ਚੈੱਕ ਕਰੋ।
ਫਸਟ ਕੁਆਲਿਟੀ ਪੂਰੀ ਵਧੀਆ ਯਾਰ।
ਮੈਂ ਇੱਧਰ ਯਾਰ, ਇੱਧਰਲੇ ਪਾਸੇ ਅੱਖਾਂ ਜਾਂ ਆਪਾਂ ਇੱਧਰ ਨੂੰ ਚੜਾਵਾਂਗੇ ਤਾਂ ਐ ਨਹੀਂ ਐ ਆਊਗਾ। ਤੇ ਤੀਲ ਤੂਲ ਦੇਖ ਸਕਦੇ ਹੋ ਨਾ, ਪੂਰੀ ਮੋਟੀ ਆ ਯਾਰ ਤੀਲ।
ਓਏ ਇੱਕ ਤਾਂ ਤੀਲਾਂ ਤੀਲਾਂ ਮਾੜੀਆਂ ਹੁੰਦੀਆਂ ਨੇ, ਤੀਲਾਂ ਦੇਖ ਤੂੰ ਤਾਂ ਹੁਣ ਇਹਦੀਆਂ ਤੀਲਾਂ ਦੇਖ, ਕੁਆਲਿਟੀ ਕਿੰਨੀ ਵਧੀਆ ਤੀਲ ਇਹਦੀ।
ਤੀਲਾਂ ਮਾੜੀਆਂ ਹੁੰਦੀਆਂ ਹਾਂ ਪਤੰਗ ਦੀਆਂ। ਤੇ ਜਿਹੜਾ ਵੀ ਨਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਨੂੰ ਬਹੁਤ ਜ਼ਿਆਦਾ ਲੈਸ ਮਿਲੂਗਾ। ਤੇ ਛੇਤੀ ਆ ਜਾਓ, ਮੈਂ ਤੁਹਾਨੂੰ ਨੰਬਰ ਚੱਲ ਰਿਹਾ ਸਕਰੀਨ ਤੇ ਪਾ ਦੇਣਾਗਾ। ਤੇ ਇੱਕ ਆਹ ਪਤੰਗ ਦੇਖੋ, ਆਹ ਵਾਲਾ ਦੇਖੋ, ਆਹ ਡਿਜ਼ਾਈਨ ਚੈੱਕ ਕਰੋ ਗਾਇਸ, ਚੈੱਕ ਕਰੋ। ਤੇ ਇੱਧਰ ਆਹ ਡਿਜ਼ਾਈਨ ਚੈੱਕ ਕਰੋ ਯਾਰ। ਮੈਂ ਹੈਰਾਨ ਆ, ਪਿੰਡ 'ਚ ਇੰਨੀ ਘੈਂਟ ਦੁਕਾਨ, ਉਹ ਵੀ ਸਪੈਸ਼ਲੀ ਪਤੰਗਾਂ ਵਾਲੀ ਗਾਇਸ। ਹੋਰ ਕੀ ਭਾਲਦੇ ਹੋ? ਤੇ ਚੱਕ ਲਓ ਯਾਰ, ਬਸੰਤ ਪੰਚਮੀ ਆ ਗਈ ਤਾਂ ਪਤੰਗ ਪੂਰੇ ਚੱਕ ਲਓ। ਤੇ ਇੱਧਰ ਯਾਰ ਲੁਕਿਆ ਪਿਆ ਓਏ, ਲੁਕਿਆ ਪਿਆ ਓਏ।
ਉਹ ਕਿੰਨਾ ਸੋਹਣਾ ਪਤੰਗ।
ਆਹ ਦੇਖੋ ਬਾਈ, ਆਹ ਦੇਖੋ ਯਾਰ, ਹੈਂ ਦਿਲ ਵਾਲਾ, ਦਿਲ ਵਾਲਾ, ਦਿਲ ਵਾਲਾ, ਦਿਲ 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 ਆ ਗਿਆ।
ਓਏ ਆਹ ਦੇਖ ਤੂੰ, ਆਹ ਦੇਖ, ਦਿਲ ਦਿਲ
ਜਿੰਨਾਂ ਵਾਲਾ ਵੀ ਦਿਲ ਹੈਗੇ ਆ, ਉਹ ਦਿਲ ਆਪਦੇ ਸਾਂਭ ਲਓ, ਕਿਉਂਕਿ ਹੁਣ ਦਿਲ ਵਾਲਾ ਪਤੰਗ ਆ ਗਿਆ।
ਦੇਖ
ਤੀਰ ਵੀ ਲਾਇਆ ਪਿਆ ਮਾਂ ਦੇ ਪੁੱਤਾਂ ਨੇ, ਹਨਾ।
ਤੀਰ ਪੂਰਾ, ਕੁਆਲਿਟੀ ਪੂਰੀ ਵਧੀਆ ਕੁਆਲਿਟੀ ਦੇ ਪਤੰਗ ਨੇ ਯਾਰ, ਪੂਰੇ ਸੋਹਣੇ ਆ।
ਹੋਰ ਹੋਰ ਯਾਰ ਬਈ ਲੋਕ ਕੀ ਭਾਲਦੇ ਆ ਯਾਰ ਪਤੰਗ ਹੁਣ ਇੰਨੇ ਜ਼ਿਆਦਾ ਘੈਂਟ ਆ, ਠੀਕ ਆ।
ਹਾਂ
ਸ਼ਹਿਰ ਜਾਣ ਦੀ ਲੋੜ ਨਹੀਂ, ਜਿਹੜੇ ਪਿੰਡਾਂ 'ਚ ਰਹਿੰਦੇ ਆਲੇ ਦੁਆਲੇ ਦੇ ਪਿੰਡਾਂ ਦੇ ਬਈ ਆ ਜਾਓ, ਜਿੰਨੇ ਪਤੰਗ ਕਹੋਗੇ ਤੁਹਾਨੂੰ ਉਨੇ ਪਤੰਗ ਮਿਲ ਜਾਣਗੇ। ਆ ਗਏ ਛੋਟੇ ਪਰਿਆਣੇ ਦੀ ਬੱਚਿਆਂ ਲਈ ਆਹ ਆ ਗਈਆਂ ਦੇਖੋ ਜੀ। ਤੇ ਇੱਧਰ ਦੇਖੋ ਸ਼ੇਰ ਆ ਗਿਆ, ਸ਼ੇਰ। ਮੈਂ ਪ੍ਰਿੰਟ ਪੂਰੇ ਵਧੀਆ ਕੀਤਾ, ਮੋਟੂ ਪਤਲੂ ਆ ਗਿਆ। ਆਹ ਆ ਗਈਆਂ ਦੂਜੀਆਂ ਆਪਣੀਆਂ ਪਰੀਆਂ ਬਈ। ਤੇਲ ਪੂਰੀ ਪੈਂਦੀ ਹੁੰਦੀ ਆ ਤੜਕੇ ਤੜਕੇ, ਆਹ ਚੜਾ ਲਿਓ, ਪੂਰੀ ਵਧੀਆ ਨਾ ਚਮਕੀਲੀਆਂ ਪਰੀਆਂ ਬਾਲੀਆਂ ਡੇ ਐ ਚੜਾਈ ਵਾਲੇ ਯਾਰ ਇਹਦਾ ਮੈਂ।
ਐ ਓਏ
ਦੇਖੋ।
ਦੇਖੋ ਯਾਰ, ਆਹ ਦੇਖੋ।
ਚੈੱਕ ਕਰੋ ਗਾਇਸ, ਪਤੀਲੀ ਚਮਕੀਲੀ ਚਮਕੀਲੀ ਭਰੀ।
ਸੋਹਣੇ ਆ।
ਆਹ ਦੇਖ ਲਓ ਜੀ, ਆਹ ਵਾਲਾ ਆਹ ਹੋਰ ਕਲਰ 'ਚ ਆ ਗਿਆ, ਇਹ ਵੀ ਪੂਰਾ ਘੈਂਟ ਆ। ਇਹ ਵੀ ਚਮਕੀਲੀ ਭਰਿਆ, ਨਵੇਂ ਟਾਈਪ ਜੇ ਚੱਲਿਆ ਹੁਣ।
ਆਹ ਦਿਖਾਤਾ।
ਪਤੰਗ ਹੁਣ ਨਵਾਂ ਆਇਆ, ਪੂਰਾ ਘੈਂਟ। ਆਹ ਚੈੱਕ ਕਰੋ
ਹੁਣੀ ਲਿਆਂਦੇ ਨੇ ਇਹ।
ਕੁਆਲਿਟੀ ਪਤੰਗ ਦਾ ਬਈ, ਪੂਰਾ ਸਾਈਜ਼ ਵੱਡਾ ਦੇਖੋ, ਪੂਰਾ ਜ਼ਿਆਦਾ ਅੱਤ ਅੱਤੀ ਕਰਾਉਂਦਾ ਅੱਤ।
ਕੁਆਲਿਟੀ ਦੇਖ ਹੁਣ, ਸੋਹਣਾ ਕਿੰਨਾ ਲੱਗਦਾ ਹਨਾ ਪਤੰਗ। ਆਹ ਚੜਾ ਲਓ, ਸਾਰੇ ਪਿੰਡ ਦੇ ਇੱਕ ਵਾਰ ਚ ਹੀ ਵੱਢਦਾ ਜਾਊ ਪਤੰਗ ਜਿਹੜਾ ਹਨਾ, ਫੁੱਲ ਖਿੱਚ ਬਣਾਊਗਾ।
ਖਿੱਚੀ ਬਹੁਤ ਬਣਾਊਗਾ ਹਨਾ। ਯਾਰ ਡਿਜ਼ਾਈਨ ਤੇ ਚੈੱਕ ਕਰ ਯਾਰ ਤੂੰ ਇੱਕ ਵਾਰ ਡਿਜ਼ਾਈਨ ਦੇਖੋ।
ਡਿਜ਼ਾਈਨ ਤੀਲਾਂ ਵੀ ਦੇਖ, ਉਹਦੇ ਵਰਗੇ ਨੇ ਪੂਰੀਆਂ।
ਹਾਂ, ਕਹੇ ਬੰਦਾ ਕੁੱਟੇ ਦੇ ਨਾਲ ਕਰਕੇ ਬੰਦਾ।
ਹੈਂ, ਹਾਂ, ਡਾਂਗਾਂ ਵਰਗੀਆਂ ਨੇ, ਡਾਂਗਾਂ ਵਾਲੀਆਂ।
ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਆ ਜਮਾਂ ਪੂਰੀ।
ਤੇ ਭਾਜੀ ਹੋਰ ਤੁਹਾਨੂੰ ਕੋਈ ਦਿਖਾ ਦੇਣਾ ਮੈਂ। ਤੇ ਇੱਧਰ ਆ ਜਾਂਦੇ ਆ ਜੀ, ਆਹ ਦੇਖੋ ਲਾਲ ਪਤੰਗ, ਛੋ ਛੋਟਾ ਸੱਜ ਆ ਗਿਆ ਇਹ। ਦੇਖੋ ਜੀ ਛੋਟਾ ਸੱਜ ਚੱਕੋ ਜੀ। ਤੇ ਉਹ ਆ ਗਈਆਂ ਜੀ ਛੋਟੇ ਬੱਚਿਆਂ ਵਾਲੀਆਂ, ਤੁਹਾਨੂੰ ਉਹ ਦਿਖਾ ਦੇਣਾ। ਲੋ ਜੀ, ਛੋਟੇ ਛੋਟੇ ਬੱਚਿਆਂ ਵਾਲੇ ਤੁਹਾਨੂੰ ਦਿਖਾਉਣਾ, ਠੀਕ ਆ, ਛੋਟੇ ਜਵਾਕਾਂ ਵਾਲੇ ਹੁਣ ਆਹ ਆ ਗਈਆਂ ਛੋਟੇ ਬੱਚਿਆਂ ਵਾਲੀਆਂ। ਕਰੋ ਚੈੱਕ, ਦਿਖਾ ਵੀ।
ਆਹ ਦੇਖੋ ਜੀ, ਡੋਰੇਮੋਨ ਵਾਲੀਆਂ ਨਿੱਕੀਆਂ ਨਿੱਕੀਆਂ ਬਹੁਤ ਸੋਹਣੀਆਂ ਪਈਆਂ ਨੇ ਦੋ ਹਜ਼ਾਰ ਪੱਚੀ ਵਾਲੀਆਂ।
ਚੱਕ ਵੀ, ਠੀਕ ਹੈ ਜੀ, ਚੱਕ ਵੀ, ਚੱਕ ਵੀ, ਚੱਕ ਵੀ।
ਦੇਖ ਲਓ ਜੀ, ਕੁਆਲਿਟੀ ਦੇਖੋ ਪੂਰੀਆਂ ਘੈਂਟ। ਆ ਦੇਖੋ,
ਪਤੰਗ ਹੀ ਪਤੰਗ ਕਰ ਦੇਣੇ ਯਾਰ ਅੱਜ, ਮੈਂ ਕਹਣਾ ਅੱਤੀ ਕਰਾਉਂਗਾ ਮੈਂ।
ਦੇਖੋ ਕਿੰਨੇ ਸੋਹਣੇ ਸੋਹਣੇ ਪਤੰਗ ਨੇ। ਆਹ ਦੇਖੋ ਜੀ,
ਚੱਕ ਵੀ, ਮੋਰ ਨਹੀਂ ਦਿਖਾ ਵੀ, ਆਹ ਦਿਖਾ ਬਾਹਰਲੇ। ਚੱਕ ਚੱਕ,
ਆਹ ਦੇਖੋ ਜੀ, ਅਮਰੀਕਾ ਵਾਲੀ ਹੈ ਇਹ।
ਦੇਖ ਲੈ ਕਿਹੜਾ ਹੈਗਾ, ਮੈਨੂੰ ਨਹੀਂ ਮੈਂ ਮੈਂ ਭਾਲੀ ਜਾਂਦਾ। ਦਿਖਾ ਪੂਰੇ ਯਾਰ, ਮੈਂ ਕਹਣਾ ਨਾ ਪਤੰਗਾਂ ਦੀ ਗਰਦੀ ਕੱਢੀ ਪਿਆ ਬਾਬੇ, ਉਹ ਗਰਦ ਕੱਢੀ ਪਿਆ ਪਤੰਗਾਂ ਦੀ। ਤੇ ਇੱਧਰ ਦਿਖਾ ਯਾਰ ਬਾਹਰ।
ਖੜ ਜਾ, ਖੜ ਜਾ।
ਹੈ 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 ਹਾਂ,
ਤੁਹਾਨੂੰ ਇੱਕ ਹੋਰ ਖਾਸ ਪਤੰਗ ਦਿਖਾਉਣਾ।
ਖਾਸ ਖਾਸ ਪੇਸ਼ਕਾਰੀ ਦਿਖਾ। ਉਹ ਲੈ ਕਿੱਥੋਂ ਲਾਹੀ ਜਾਂਦਾ ਭਾਜੀ?
ਆਹ ਤਾਂ ਦਿਖਾਈ ਨਹੀਂ ਹੋਣਾ, ਆਹ ਤਾਂ ਦਿਖਾਈ ਨਹੀਂ ਹੁੰਦਾ।
ਆਹ ਚੈੱਕ ਕਰੋ ਯਾਰ, ਆਹ ਚੈੱਕ ਕਰੋ, ਦੇਖੋ ਵੀ, Pink pink black green.
ਦੇਖੋ, ਕਰੋ check.
ਹੋ ਹੋ, ਦੇਖੋ ਗਾਇਸ, ਦੇਖੋ ਜੀ, ਦੇਖੋ
ਦੇਖੋ ਤੀਲ ਕੁਆਲਿਟੀ, ਠੀਕ ਆ ਨਾ, ਡਾਂਗਾ ਵਰਗੀ
ਤੀਲ ਕੁਆਲਿਟੀ ਚੈੱਕ ਕਰ ਸਕਦੇ ਹੋ, ਓਕੇ ਆ,
ਤੀਲ ਦੇਖ, ਜਮਾ ਖੰਭੇ ਵਰਗੀ ਆ। ਐ ਥੋੜੀ ਆ ਵੀ ਉਹ ਹੋ ਜਾਊਗਾ, ਮਾਰਿਆ ਝੋਸਾ ਉਹਦੀ ਮੁੜ ਜੂ।
ਪਈ ਆ, ਪਈ ਆ। ਸਹੀ ਗੱਲ ਆ, ਐ ਐ ਨਹੀਂ ਉਹ ਕਰਦੀ ਕਿ ਤੀਲ ਨਹੀਂ, ਤੀਲ ਪੂਰੀ ਵਧੀਆ ਯਾਰ ਪਤੰਗਾਂ ਦੀ।
ਇਕੱਠੇ ਨਹੀਂ ਹੁੰਦੇ ਜੀ ਇਹ, ਇਕੱਠੇ ਇਕੱਠੇ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ ਇਹ।
ਹੋਰ ਇਕੱਠੇ ਨਹੀਂ ਹੁੰਦੇ ਹੈਗੇ, ਤੀਲ ਪੂਰੀ ਵਧੀਆ ਯਾਰ ਪਤੰਗਾਂ ਦੀ। ਹੋਰ ਝੋਟਿਆ ਦਿਖਾ ਫਿਰ ਪਤੰਗ।
ਹੋਰ
ਆ ਦੇਖੋ
ਆਹ ਤਾਂ ਦੇਖੀ ਨਹੀਂ ਉਹਨੇ।
ਕਿਹੜੇ ਹੋਏ ਆ, ਇੱਧਰ ਦੇਖੀ ਆਪਾਂ।
ਆਹ ਦੇਖੋ, ਮੋਹਰਾਂ ਲੱਗੀਆਂ ਹੋਈਆਂ, ਪੂਰੇ ਓਰੀਜਨਲ ਪਤੰਗ ਨੇ ਇਹ।
ਸਟੈਂਪ ਦੇਖ ਸਕਦੇ ਹੋ ਗਾਇਸ, ਪੂਰੇ ਸਟੈਂਪਾਂ ਵਾਲੇ ਪਤੰਗ ਮਿਲ ਸਕਦੇ ਆਪਾਂ ਨੂੰ, ਪੂਰੇ ਸਟੈਂਪਾਂ ਵਾਲੇ।
ਆਹ ਦੇਖੋ, ਪੂਰੇ ਰੈੱਡ ਕਲਰ ਦੇ ਕਿੰਨੇ ਸੋਹਣੇ ਸੋਹਣੇ ਪਤੰਗ ਨੇ।
ਹਾਂ,
ਜਿਹਨੇ
ਮਤਲਬ ਯਾਰ ਇਸ ਨੂੰ ਪੈ ਜਾਣਗੇ ਸਸਤੇ, ਪੰਜ ਪੰਜ ਰੁਪਈਆਂ ਦੇ ਮਿਲ ਜਾਣਗੇ ਆਹ ਵਾਲੇ, ਠੀਕ ਹੈ।
ਪੇਚੇ ਪੂਚੇ, ਜਿਹਨੇ ਪੇਚੇ ਪੂਚੇ ਲਾਉਣੇ ਆ, ਫੁੱਲ ਵਧੀਆ ਪਤੰਗ ਨੇ।
ਤੇ ਆ ਕੇ ਆਪਣਾ ਨਾਂ ਲੈ ਦਿਓ, ਵੀਡੀਓ ਕਹਿ ਦਿਓ ਕਿ ਅਸੀਂ ਉਹਦੀ ਵੀਡੀਓ ਦੇਖ ਕੇ ਆਏ, Jashan Sidhu Vlogs ਤੋਂ ਆਏ ਹਾਂ, ਤੇ ਲੈ ਜਾਓ, ਬਹੁਤ ਸਸਤੇ ਮਿਲ ਜਾਣਗੇ ਤੁਹਾਨੂੰ। ਤੇ ਇੱਧਰ ਆ ਜਾਂਦੇ ਆ ਪੁੱਗੀ ਪੁੱਗੀ ਪਾਉਣ ਜੇ ਸਾਰੇ। ਸਿੱਧੂ ਮੂਸੇ ਵਾਲਾ ਬਾਈ ਦੇਖੋ ਗਾਇਸ, ਆਹ ਪਤੰਗ ਚੈੱਕ ਕਰੋ ਇੱਕ ਵਾਰ, ਚੈੱਕ ਚੈੱਕ ਕਰੋ ਯਾਰ ਪਤੰਗ ਕਿੰਨਾ ਜ਼ਿਆਦਾ ਸੋਹਣਾ ਹੈ।
ਛੋਟੇ ਵੱਡੇ ਪਤੰਗ ਸਾਰੇ ਮਿਲ ਜਾਣਗੇ। ਆਹ ਸਿੱਧੂ ਮੂਸੇ ਵਾਲਾ ਦੇਖ ਲਾ, ਨਾਟ ਗਿਆਰੇ ਵਰਗਾ।
ਹਾਂ ਪੂਰੇ ਆਹ ਦੇਖੋ ਬਈ, ਨਾਟ ਗਿਆਰਾਂ ਵਰਗਾ
ਦੇਖੋ ਕਿੰਨਾ ਸੋਹਣਾ ਪਤੰਗ ਆ।
ਪਤੰਗ ਯਾਰ ਬਾਬੇ ਵਾਧੂ ਪਏ ਆ ਆਈ ਰਾਜ ਉਹ ਪਤੰਗ ਪਤੰਗ ਹੀ ਪਤੰਗ ਕਰਤੇ ਅੱਜ ਬਾਬੇ, ਉਹ ਪਤੰਗ ਹੀ ਪਤੰਗ। ਲੈ ਜਾਓ ਲੈ ਜਾਓ, ਚੱਕ ਓਏ ਆਫਰ, ਬੈਸਟ ਆਫਰ, ਪੂਰੇ ਘੈਂਟ ਘੈਂਟ ਆਫਰ ਨੇ ਯਾਰ ਅੱਜ।
ਲੈ ਜਾਓ ਲੈ ਜਾਓ ਲੈ ਜਾਓ, ਆਫਰ ਆਫਰ ਚੱਲ ਰਹੀ ਆ।
ਪਤੰਗ ਆ ਜਾਓ ਜਿਹਨੇ ਵੀ ਪਤੰਗ ਲੈਣਾ, ਠੀਕ ਹੈ। ਤੇ ਚਲੋ ਫਿਰ ਆ ਜਾਓ ਚੁੱਪ ਕਰਕੇ ਪਤੰਗ ਲੈਣ। ਤਾਂ ਗਾਇਸ ਕਿਵੇਂ ਲੱਗਾ ਤੁਹਾਨੂੰ ਆਪਣਾ ਬਲੌਗ? ਜੇਕਰ ਵਧੀਆ ਲੱਗਿਆ ਬਾਬੇ ਦੱਬ ਕੇ ਲਾਈਕ ਕੀ ਕਰ ਦੋ, Subscribe channel ਨੂੰ ਪੂਰਾ ਪਿਆਰ ਦਿਓ ਯਾਰ ਬਈ, ਤੁਹਾਡੀ ਹੀ ਸਪੋਰਟ ਆਪਾਂ ਨੂੰ, ਕਿਉਂਕਿ ਹੁਣ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ।
Like, subscribe, share.
ਜਿਹੜੇ ਵੀ ਬੰਦੇ ਨਵੇਂ ਜੁੜ ਰਹੇ ਚੈਨਲ ਦੇ ਨਾਲ ਬਈ ਦੱਬ ਕੇ ਕਰ ਦਿਓ ਸਬਸਕ੍ਰਾਈਬ ਚੈਨਲ ਨੂੰ।
ਗਿਫਟ ਵੀ ਦਿੱਤਾ ਜਾਊਗਾ ਪਤੰਗ।
ਗਿਫਟ, ਹਾਂ ਗਿਫਟ ਦਿੱਤਾ ਜਾਊ, ਜਿਹੜਾ ਸ਼ੇਅਰ ਕਰਕੇ ਆਊ ਨਾ ਤੇ ਉਹਨੂੰ ਆਹ ਪਤੰਗਾਂ ਦਾ ਸਾਰਾ ਜੋੜਾ ਦਿੱਤਾ ਜਾਊਗਾ, ਠੀਕ ਹੈ। ਤੇ ਚੰਗਾ ਜੀ, ਮਿਲਦੇ ਆਪਾਂ ਹੁਣ ਅਗਲੇ ਵਲੌਗ ਦੇ ਅੰਦਰ। ਬਾਏ।